ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇਹ ਤੇ ਦੁਪਹਿਰ ਦਾ ਟਾਈਮ ਆ ਤੇ ਅਸੀਂ ਲੱਗੇ ਸੀਗੇ ਇੱਥੇ ਸਬਜ਼ੀ ਬਣਾਉਣ। ਸਬਜ਼ੀ ਅੱਜ ਸਹਿਜਪ੍ਰੀਤ ਕਹਿੰਦਾ ਵੀ ਮੈਂ ਤੜਕਾ ਲਾਊਂਗਾ, ਅਤੇ ਪਹਿਲਾਂ ਅੱਡੇ ਤੋਂ ਜਾ ਕੇ ਲੈ ਕੇ ਆਂਦੀ, ਕਿਉਂਕਿ ਜੀ ਇੱਥੇ ਕੋਈ ਭਾਈ ਨਹੀਂ ਆਇਆ ਹੈਗਾ। ਸਵੇਰ ਦੀ ਉਡੀਕਦੀ ਸੀਗੀ, ਮੈਂ ਕਿਹਾ ਚੱਲ ਕੋਈ ਸਬਜ਼ੀ ਵਾਲਾ ਆ ਜਾਊਗਾ, ਸਬਜ਼ੀ ਲੈ ਲਾਂਗੇ, ਅਤੇ ਅੱਜ ਫੇਰ ਨਹੀਂ ਕੋਈ ਆਇਆ ਹੈਗਾ। ਤਾਂ ਫਿਰ ਮੈਂ ਦੋ ਕੁ ਵਜੇ ਇਹਨੂੰ ਭੇਜਿਆ ਅੱਡੇ 'ਤੇ, ਮੈਂ ਕਿਹਾ ਵੀ ਸਬਜ਼ੀ ਲਿਆ ਜਾ ਕੇ। ਫਿਰ ਅੱਡੇ ਤੋਂ ਇਹ ਆ ਆਲੂ, ਗਾਜਰਾਂ ਅਤੇ ਮਟਰ ਤਿੰਨੋਂ ਚੀਜ਼ਾਂ ਲੈ ਆਇਆ ਸੀਗਾ। ਕਹਿੰਦਾ ਮੰਮੀ ਅੱਜ ਮਿਕਸ ਕਰਕੇ ਬਣਾਉਂਦੇ ਹਾਂ ਸਬਜ਼ੀ। ਮੈਂ ਕਿਹਾ ਚੱਲ ਬਣਾ ਲੈਂਦੇ ਹਾਂ ਵੀ ਹੈ ਨਾ, ਆਪਾਂ ਨੇ ਬਣਾਈ ਨਹੀਂ ਗੀ ਜਦ ਦੀਆਂ ਸਰਦੀਆਂ ਸ਼ੁਰੂ ਹੋਈਆਂ ਨੇ ਅਤੇ ਸਬਜ਼ੀ ਵਗੈਰਾ ਨਹੀਂ ਬਣਾਈ ਸੀਗੀ ਗਾਜਰ ਮਟਰਾਂ ਦੀ, ਤਾਂ ਕਰਕੇ ਫਿਰ ਚਲੋ ਅੱਜ ਸੋਚਿਆ ਵੀ ਚਲੋ ਮਿਕਸ ਹੀ ਸਬਜ਼ੀ ਬਣਾ ਲੈਂਦੇ ਹਾਂ। ਅਤੇ ਫਿਰ ਫਟਾਫਟ ਸਾਰੇ ਮਟਰ ਕੱਢੇ, ਗਾਜਰਾਂ ਛਿੱਲੀਆਂ, ਆਲੂ ਛਿੱਲੇ ਅਤੇ ਫਿਰ ਇੱਥੇ ਉਹ ਸਾਰਾ ਸਮਾਨ ਛਿੱਲ ਕੇ ਰੱਖ ਲਿਆ ਅਤੇ ਸਾਡਾ ਮਸਾਲਾ ਰਹਿ ਗਿਆ ਸੀਗਾ ਤਿਆਰ ਕਰਨ ਤੋਂ, ਉਹ ਫਿਰ ਅਸੀਂ ਨਾਲ ਦੀ ਨਾਲ ਤਿਆਰ ਕਰਿਆ। ਮੈਂ ਛਿੱਲ ਛਿੱਲ ਦੇ ਰਹੀ ਸੀਗੀ ਅਤੇ ਸਹਿਜਪ੍ਰੀਤ ਨੇ ਮਿਕਸੀ ਦੇ ਵਿੱਚ ਗ੍ਰੈਂਡ 'ਚ ਕਰਤਾ ਸੀਗਾ। ਅੱਜ ਪਤਾ ਨਹੀਂ ਇਹਨੂੰ ਕੀ ਸ਼ੌਂਕ ਚੜ੍ਹਿਆ ਸੀਗਾ, ਕਹਿੰਦਾ ਮੰਮੀ ਤੜਕਾ ਮੈਂ ਲਾਊਂਗਾ। ਮੈਂ ਕਿਹਾ ਚੱਲ ਲਾ ਲਾ, ਅਤੇ ਵੀ ਤੈਨੂੰ ਦੱਸ ਦਿੰਦੀ ਹਾਂ ਵੀ ਸਮਾਨ ਕਿੰਨਾ ਕਿੰਨਾ ਪਾਉਣਾ, ਤੂੰ ਪਾ ਲਾ। ਅਤੇ ਸ ਫਿਰ ਇਹਨੇ ਪਹਿਲਾਂ ਪਾ ਲਿਆ ਸੀਗਾ ਤੇਲ, ਅਤੇ ਪੁੱਛਦਾ ਸੀਗਾ, ਕਹਿੰਦਾ ਤੇਲ 'ਚ ਲਾਉਣਾ ਕਿ ਘਿਓ 'ਚ ਲਾਉਣਾ? ਮੈਂ ਕਿਹਾ ਜੀ ਤੇਲ 'ਚ ਸਬਜ਼ੀ ਵਧੀਆ ਬਣਦੀ ਆ, ਵੀ ਤੇਲ 'ਚ ਬਣਾ ਲੈਂਦੇ ਹਾਂ। ਘਿਓ ਘਿਓ ਉੱਪਰ ਜੰਮ ਜਾਂਦਾ ਸਬਜ਼ੀ ਦੇ, ਦਾਲ ਸਬਜ਼ੀ ਕੋਈ ਵੀ ਹੋਵੇ ਨਾ, ਜੋ ਠੰਡੀ ਹੋ ਜਾਂਦੀ ਹੈ ਫਿਰ ਜੰਮ ਜਾਂਦਾ, ਅਤੇ ਤੇਲ ਵਧੀਆ ਰਹਿੰਦਾ, ਤੇਲ ਦਾ ਤੜਕਾ ਜ਼ਿਆਦਾਤਰ ਤੇਲ ਦਾ ਹੀ ਲਾਉਂਦੇ ਹਾਂ। ਹੁਣ ਘਿਓ ਤਾਂ ਕਾਫੀ ਟਾਈਮ ਹੋ ਗਿਆ ਵਰਤਿਆ ਹੀ ਨਹੀਂ ਗਾ ਅਸੀਂ, ਤੇਲ ਹੀ ਲੈ ਕੇ ਆਉਂਦੇ ਹੁੰਦੇ ਹਾਂ। ਅਤੇ ਐਤਕੀ ਤਾਂ ਆਪਣੇ ਘਰ ਦਾ ਵੀ ਹੈ ਨਹੀਂ ਗਾ, ਮੁੱਲੇ ਲੈ ਕੇ ਆਉਂਦੇ ਹੁੰਦੇ ਹਾਂ। ਪਹਿਲਾਂ ਸਾਡੇ ਬੀਜੀ ਹੋਈ ਸੀਗੀ ਘਰ ਦੀ ਸਰ੍ਹੋਂ, ਪਿਛਲੇ ਸਾਲ ਤਾਂ ਸੀਗਾ, ਅਤੇ ਐਤਕੀ ਤਾਂ ਚਲੋ ਮੁੱਲ ਦਾ ਹੀ ਖਾਂਦੇ ਹਾਂ ਤੇਲ, ਜਦ ਜਿੱਦਾਂ ਲਿਆਉਂਦੇ ਹਾਂ ਮੁੱਲੇ ਵਰਤਦੇ ਹਾਂ। ਅਤੇ ਚਲੋ ਜੀ ਇੱਥੇ ਤੜਕਾ ਧਰਤਾ, ਹੁਣ ਤੜਕਾ ਭੁੰਨੂਗਾ ਸਾਰਾ। ਆਲੂ, ਮਟਰ, ਗਾਜਰ।
ਚਲੋ
ਹੈਂ ਕੀ ਕੀ ਹੈ? ਕਾਹਨੂੰ ਸਾਰੇ ਦੇਖਦੇ ਨੇ।
ਜੀਰਾ ਨਹੀਂ ਪਿਆ
ਖੀਰਾ ਨਹੀਂ ਹੈਗਾ।
ਸਿੱਟਤਾ।
ਕਿਹੜਾ? ਉਹ ਤਾਂ ਖਰਾਬ ਹੋ ਗਿਆ। ਪਹਿਲੇ ਥੋੜਾ ਪਾਉਣਾ ਲੂਣ ਮਿਰਚ।
ਆਹ ਪਤਾ ਨਹੀਂ ਦੇ ਉਹਦਾ ਇਹਦਾ ਪਤਾ।
ਇਹ ਨਹੀਂ, ਹਾਲੇ ਨਹੀਂ ਕੁਝ ਵੀ ਪਾਉਣਾ ਹੈਗਾ, ਪਹਿਲਾਂ ਮਸਾਲਾ ਭੁੰਨਣਾ। ਨਾ ਲਓ ਜੀ, ਇੱਕ ਬੰਦਾ ਹੋਰ ਆ ਗਿਆ।
ਤਾਂ ਪਤੰਗ ਕੋਟੀ ਸਵੈਟਰ ਪਾ ਲਓ ਜੀ।
ਉਹ ਫੋਨ ਆ ਬੂਟ ਵਾਲੇ ਕੋਟ ਦੇ ਗਏ।
ਲੈ ਹੋ ਗਿਆ ਗਰਮ।
ਹੈ ਸੂਟ ਆ ਗਏ।
ਹਾਂ
ਸੂਟ ਦਾ ਆ ਜਿੰਦੇ ਚੱਕ ਲੈ ਪੈਂਟ, ਜਿੰਦੇ ਚੱਕ ਲੈ ਲੱਤਾਂ ਬਾਹਾਂ ਬੰਨ।
ਹੈਂ? ਕਿੱਥੇ ਗਏ ਨੇ?
ਉੱਥੇ।
ਬਾਹਰ ਹੈ। ਜੇ ਨਾ ਗਿਆ ਉਹਨੂੰ ਜੁੱਤੀ ਮਾਰਨੀ ਚਾਹੀਦੀ।
ਨਹੀਂ।
ਜਾਣ ਕੇ ਕਹਿੰਦਾ
ਮੈਂ ਮੰਮਾ।
ਜੇ ਦੱਸੀ ਵੀ ਨਾ ਉਹ ਪੁੱਛ।
ਹੂੰ ਹੂੰ
ਆਧਾਰ ਕਾਰਡ ਕੀ ਕਹਿੰਦਾ, ਨਵਾਂ ਬਣੂਗਾ ਤਾਂ ਫਿਰ ਇੱਕ ਜਗ੍ਹਾ
ਇੱਕ ਆ ਫੋਨ ਲੈ।
ਫਾਰਮ ਤੂੰ ਕਹਿੰਦੀ ਆ ਤਾਂ ਹੈ
ਫੋਨ ਫੋਨ ਸੌ ਰੁਪਏ ਦਾ ਉਹਦੇ ਨਾ ਚਾਰ ਰੁਪਏ ਚ ਬਾਹਰ।
ਕਿਹੜੇ ਤੋਂ ਪੁੱਛ ਗਿਆ ਫਿਰ?
ਉਹਦੇ।
ਲਾ ਦੇ
ਫਿਰ ਤੂੰ ਉਹ ਐਵੇਂ ਕਹਿ ਦਿੰਦਾ ਵੀ ਸਾਡਾ ਬਣਾਇਆ ਹੋਇਆ ਹੈ
ਆਹੋ, ਕਹਿੰਦਾ ਫਾਰਮ ਲਿਆਓ।
ਫਾਰਮ। ਹੁਣ ਇੰਨਾ ਪੁਰਾਣਾ ਤਾਂ ਹੋ ਗਿਆ, ਪਰ ਚੱਲ ਜੂਗਾ ਹੈ। ਕੈ ਮਹੀਨੇ ਹੋ ਗਏ ਬਣਾਏ ਨੂੰ?
ਹੂੰ
ਪਰੇ ਹੋ, ਮੈਂ ਪਾਣੀ ਲੈਣਾ।
ਆ ਮੈਂ ਭੁੱਜ ਗਿਆ।
ਕਿੱਥੇ ਪੁੱਜ ਗਿਆ? ਮਿਰਚਾਂ ਚੜਨਗੀਆਂ, ਮਿਰਚਾਂ ਪਾਈਆਂ ਵਿੱਚ ਚੜ।
ਪਾ ਦਾਂ ਮਸਾਲਾ?
ਨਹੀਂ, ਹਾਲੇ ਨਹੀਂ ਪੁੱਜਿਆ, ਮੜਾ ਭੁੰਨ ਲੈ।
ਮੰਮਾ ਬਾਈ ਮੂੰਹ। ਹੂੰ
ਫਿਰ ਕੀ ਆ, ਸਾਡੇ ਆ ਖਾਣੀ ਆ, ਖਾਣੀ ਆ, ਗਾਜਰਾਂ ਹੀ ਆ, ਗਾਜਰਾਂ ਹੀ ਆ, ਖਾਣੀ ਆ, ਖਾਣੀ ਆ।
ਹਲਾ ਮਸਾਲਾ ਹਿਲਾ।
ਉਹ ਖਾ ਲਓ, ਕੱਚੀ ਖਾ ਲਓ, ਕੱਚੀ ਖਾ ਲਓ।
ਮਟਰ ਆ, ਮਟਰ ਆ, ਖਾਣੀ ਆ, ਖਾਣੀ ਆ, ਸਾਡੀ ਆ, ਸਾਡੀ ਆ, ਖਾਣੀ ਆ, ਖਾਣੀ ਆ, ਕੱਚੀ ਆ, ਕੱਚੀ ਆ, ਖਾ ਲਾਂਗੇ, ਖਾ ਲਾਂਗੇ।
ਸਾਡੀ ਭੈਣ ਵਾਲੀ ਲੱਕ ਨਹੀਂ ਨਹੀਂ।
ਕੋਈ ਟਿਊਸ਼ਨ ਆ?
ਨਹੀਂ,
ਚੱਲ।
ਕਿਹੜੇ ਵਾਲਾ ਤਾਂ ਆਇਆ ਦੇਖ ਲੈ ਘਰੇ।
ਮੰਮੀ ਜਾਏ ਤੂੰ ਲੱਗਿਆ, ਮੰਮੀ ਜਾਏ ਆਪ ਲੱਗਿਆ, ਉਹਦੇ ਵੀ ਕਿੰਨੇ ਛੁੱਟੇ ਰਹਿੰਦੇ ਸੀ ਹਨਾ।
ਲਓ ਜੀ, ਇੱਥੇ ਤੜਕਾ ਵਗੈਰਾ ਆਪਣਾ ਭੁੱਜ ਗਿਆ ਸੀਗਾ ਅਤੇ ਮੈਂ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਪਾਤਾ ਸੀਗਾ। ਪਾਣੀ ਪਾ ਕੇ ਨਾ ਥੋੜ੍ਹਾ ਜਿਹਾ ਮਸਾਲਾ ਰਿੰਨਾਂਗੇ। ਅਤੇ ਇੱਥੇ ਸਹਿਜਪ੍ਰੀਤ ਹੋਣੀ ਆਪਸ ਵਿੱਚ ਹੀ ਲੜੀ ਜਾਂਦੇ ਸੀਗੇ, ਤਾਂ ਕਰਕੇ ਮੈਂ ਆਵਾਜ਼ ਬੰਦ ਕਰਤੀ ਸੀਗੀ। ਫਿਰ ਇਹ ਗਾਹ ਪਾਉਣ ਲੱਗ ਜਾਂਦੇ ਨੇ ਇਕੱਠੇ ਹੋ ਕੇ। ਜੇ ਤਾਂ ਇਕੱਲੇ ਇਕੱਲੇ ਵੀਡੀਓ ਦੇ ਵਿੱਚ ਆਉਣ ਫਿਰ ਤਾਂ ਵੀਡੀਓ ਵਧੀਆ ਬਣਵਾ ਲੈਂਦੇ ਨੇ, ਨਹੀਂ ਤਾਂ ਫਿਰ ਦੋਵੇਂ ਲੜੀ ਹੋ ਜਾਂਦੇ ਨੇ। ਫਿਰ ਮੈਨੂੰ ਇਹਨਾਂ ਦੀ ਆਵਾਜ਼ਾਂ ਬੰਦ ਕਰਨੀਆਂ ਪੈਂਦੀਆਂ ਨੇ। ਅਤੇ ਇੱਥੇ ਮਟਰ ਚੱਕ ਚੱਕ ਕੇ ਖਾਈ ਜਾਂਦਾ ਸੀਗਾ ਅਤੇ ਫਿਰ ਤਾਂ ਕਰਕੇ ਉਹਦੇ ਬਾਰੇ ਕਹਿੰਦਾ ਸੀਗਾ, ਕਹਿੰਦਾ ਖਾਣੀ ਨੇ, ਖਾਣੀ ਨੇ। ਮੈਂ ਇਹਨੂੰ ਹਟਾ ਰਹੀ ਸੀ ਵੀ ਨਾ ਖਾਈ ਚੱਲ, ਬਈ ਸਬਜ਼ੀ ਬਣਾ ਲੈਣ ਦੇ ਮੈਨੂੰ। ਇਹਨੇ ਛਿਲਦੇ ਛਿਲਦੇ ਨੇ ਵੀ ਕਾਫੀ ਖਾ ਲਏ ਅਤੇ ਹੁਣ ਵੀ ਮੁੱਠੀ ਭਰ ਭਰ ਕੇ ਖਾਈ ਜਾਂਦਾ ਸੀਗਾ। ਤਾਂ ਕਰਕੇ ਹੀ ਮੈਂ ਇਹਨੂੰ ਕਹਿੰਦੀ ਸੀਗੀ ਵੀ ਨਾ ਖਾ। ਅਤੇ ਇੱਥੇ ਬਸ ਮਸਾਲਾ ਭੁੱਜੇ 'ਤੇ ਆਪਾਂ ਪਾ ਦਾਂਗੇ ਸਬਜ਼ੀ। ਅਤੇ ਜਿਸ ਕਾਰਨ ਟਿਊਸ਼ਨ ਨਹੀਂ ਗਿਆ ਸੀਗਾ, ਟਿਊਸ਼ਨ ਕਰਕੇ ਉਹਦੇ ਨਾਲ ਲੜਦਾ ਸੀਗਾ, ਕਹਿੰਦਾ ਤੂੰ ਟਿਊਸ਼ਨ ਨਹੀਂ ਗਿਆ ਹੈਗਾ। ਇਹਦਾ ਪਤਾ ਨਹੀਂ ਕੀ ਹੈ, ਆਪੇ ਲੱਗ ਜਾਂਦੇ ਨੇ, ਆਪੇ ਹਟ ਜਾਂਦੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਜਵਾਕਾਂ ਦੀ। ਅਤੇ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਹਾਂ ਨਾ ਟਿਊਸ਼ਨ ਲੱਗੋ, ਪਰ ਲੱਗ ਜਾਂਦੇ ਨੇ, ਫਿਰ ਜਾਣੋਂ ਹਟ ਜਾਂਦੇ ਨੇ। ਅਤੇ ਅੱਜ ਫਿਰ ਛੁੱਟੀ ਕਰਕੇ ਬਹਿ ਗਿਆ ਸੀਗਾ।
ਪਾਉਣੇ ਅੱਜ ਸਬਜ਼ੀ।
ਦੇਖੂੰਗੀ ਹੁਣ ਕੱਲ੍ਹ ਨੂੰ ਤਾਂ ਇਹਨੂੰ ਘੂਰ ਕੇ ਜ਼ਰੂਰ ਤੋ ਤੋਰੂੰ।
ਮੈਂ ਜਾ
ਖੜ ਜਾ ਇੱਕ ਮਿੰਟ, ਦੋ ਚਮਚੇ ਪਾ ਦੇ, ਭਰ ਭਰ ਕੇ ਦੋ ਪਾ ਦੇ।
ਸਾਹ ਸਾਹ ਰੱਖਣਾ ਪੈਣਾ।
ਜੀ ਜੀਰਾ ਪਾਊਡਰ, ਥੋੜਾ ਪਾਣੀ ਪਾ ਲਾ, ਮਸਾਲਾ ਚੜ ਜਾਣਾ।
ਖਾਣਾ ਲੈਣਾ ਨਾ ਸਾਹ।
ਥੋੜਾ ਪਾਵਾਂਗੇ ਪਾਣੀ। ਚੱਲ ਪਾ ਨੂਨ ਮਿਰਚ ਹੁਣ, ਆ ਨੂਨ ਪਾ ਦੇ।
ਪੰਜ ਮਿਰਚਾਂ ਦਾ ਬਹੁਤ।
ਓਹੋ, ਕਿੱਥੋਂ ਤੱਕ ਮਾਰੀ ਛੱਲ।
ਨੂਨ ਵਾਲਾ।
ਪਾ ਦੇ, ਤਿੰਨ ਚਮਚੇ ਪਾ ਦੇ ਭਰ ਭਰ ਕੇ।
ਅਭੀ ਤੱਕ ਵੀ ਦੇ
ਕਿਉਂ ਹਟ ਜਾਣ ਸਾਰੀ। ਮੈਨੂੰ ਜੱਸੂ, ਮੈਨੂੰ ਬਹੁਤ ਕੱਟ ਕਟਈਆ ਕਰਨਾ ਪੈਂਦਾ ਫਿਰ। ਤੂੰ ਹਟਦੇ ਕਦੇ ਨਹੀਂਗਾ।
ਹਾਂ ਸਾਈਡ
ਕੀ ਹਾਂ ਤਾਂ ਨਹੀਂ ਪਤਾ।
ਸਾਈਡ।
ਹੋਰ ਹੋਰ।
ਬਸ ਬਸ,
ਆ ਵੀ ਵਾਲਾ।
ਇਹ ਵੀ ਉਹੀ ਹੈ, ਇਹ ਵੀ ਉਹੀ ਹੈ।
ਤੇ ਉਹ ਵਾਲਣ ਦੇ, ਮਿਰਚ ਵਾਲਣ ਦੇ।
ਮਿਰਚ ਪਾਈ ਹੋਈ ਹਰੀ, ਫਿਰ ਖਾ ਵੀ ਨਹੀਂ ਹੋਣੀ ਹੈਗੀ। ਪਾ ਦੇ ਹਲਾ ਆਲੂ।
ਗਾਜਰਾਂ।
ਪਾਣੀ ਘੱਟ ਨਹੀਂ।
ਪਾਣੀ ਥੋੜੀ ਸੁੱਕੀ ਸਬਜ਼ੀ ਬਣ ਜਾਂਦੀ ਹੈ। ਦੇਖ ਕੇ ਪਾਣੀ ਨੂੰ ਡੋਲਣਾ ਜਾਣਾ।
ਗਾਜਰਾਂ ਇੱਕ ਦਿੰਦੀ ਚਾਲੀ ਰੁਪਏ ਕਿਲੋ, ਇੱਕ ਦਿੰਦੀ ਤੀਹ ਰੁਪਏ ਕਿਲੋ। ਮੈਂ ਚਾਲੀ
ਬਾਲ
ਭਰ ਗਿਆ।
ਪਰ ਐ ਨਹੀਂ ਹਲਾ।
ਟੱਕ ਨਹੀਂ ਰਹੀ।
ਹੂੰ ਗੱਠੀਆਂ ਦਾ ਦਸ ਵੀਹ ਰੁਪਏ ਦੀ ਲੈ ਕੇ ਆਏ ਤੇ ਬੈੱਡਾਂ ਤੇ ਪਈਆਂ ਹੋਈਆਂ ਨਹੀਂ।
ਦਸ ਰੁਪਏ ਕਿਲੋ
ਖੰਘ ਤਾਂ ਇੰਨੀ ਹੋਈ ਪਈ ਹੈ ਤੈਨੂੰ, ਗੱਠੀਆਂ ਚਾਹੀਦੀਆਂ ਨੇ।
ਜਿਹੜੇ ਬੱਜ
ਜੂਸ ਵੀ ਪੀ ਗਿਆ ਹੁੰਦਾ।
ਆ ਆਹ।
ਜਦੋਂ ਪੰਦਰਾਂ ਸੌ ਕੈਸ਼ ਦੇ ਗਿਆ।
ਪੰਦਰਾਂ ਦਸ।
ਚਲੋ ਜੀ, ਆਪਣੀ ਸਬਜ਼ੀ ਗਈ ਬਣ, ਢੱਕ ਦਈਏ ਤੇ ਹੁਣ ਚੱਪਲ ਚੱਲਦੇ।
ਜੀ ਆਪਣੀ ਸਬਜ਼ੀ ਵਗੈਰਾ ਬਣ ਗਈ ਸੀ ਤੇ ਰੋਟੀਆਂ ਵੀ ਮੈਂ ਪਕਾ ਲਈਆਂ। ਰੋਟੀਆਂ ਅੱਜ ਅੰਦਰ ਹੀ ਲਾਈਆਂ ਨੇ, ਕਿਉਂਕਿ ਜੀ ਮੇਰੀ ਅੱਜ ਨਾ ਢੂਹੀ ਦੁਖਦੀ ਸੀ, ਪਤਾ ਨਹੀਂ ਨਾੜ ਚੜ੍ਹ ਗਈ ਢੂਹੀ ਤੇ ਹਨਾ, ਤੇ ਬੈਠ ਨਹੀਂ ਹੁੰਦਾ ਹੈਗਾ, ਤਾਂ ਕਰਕੇ ਫਿਰ ਮੈਂ ਖੜੀ ਖੜੀ ਨਹੀਂ ਇੱਥੇ ਰੋਟੀ ਪਕਾ ਲਈ ਗੈਸ ਤੇ। ਤੇ ਹੁਣ ਬਸ ਕੰਮ ਕਰ ਕਰਕੇ ਹੋਏ ਆ ਵਿਹਲੇ ਤੇ ਰੋਟੀ ਦੇਣ ਲੱਗੀ ਆ ਬੱਚਿਆਂ ਨੂੰ। ਹੁਣ ਗਰਾਊਂਡ 'ਚ ਆਉਂਗੇ, ਮੈਂ ਰੋਟੀ ਦੇ ਰਹੀ ਸਹਿਜ ਤੇ ਜਸਕਰਨ ਨੂੰ ਦੋਵਾਂ ਨੂੰ। ਤੇ ਸਬਜ਼ੀ ਆਪਣੀ ਬਣ ਗਈ, ਅੱਜ ਸਹਿਜਪ੍ਰੀਤ ਨੇ ਬਣਾਈ ਆ। ਸਹਿਜਪ੍ਰੀਤ ਦੇ ਪਾਪੇ ਨੇ ਤਾਂ ਰੋਟੀ ਖਾ ਲਈ, ਅਸੀਂ ਉਹ ਰਹਿੰਦੇ ਹਾਂ। ਦੋਹਾਂ ਨੂੰ ਇੱਕ ਥਾਲ 'ਚ ਧਰ ਕੇ ਮੈਂ ਪਾ ਲਈ, ਬਾਅਦ 'ਚ ਅੱਡ ਅੱਡ ਥਾਲ 'ਚ ਕਰ ਦੂੰਗੀ। ਉਹਨਾਂ ਨੂੰ ਦੇਣੀ ਆ ਰੋਟੀ ਦੋਹਾਂ ਨੂੰ। ਮੰਗਦੇ ਤਾਂ ਦਹੀਂ ਵੀ ਨੇ ਨਾਲ, ਪਰ ਜਸਕਰਨ ਨੂੰ ਥੋੜ੍ਹੀ ਖੰਘ ਹੋਈ ਹੋਈ ਹੈ, ਤਾਂ ਕਰਕੇ ਨਹੀਂ ਦੇਣਾ ਹੈਗਾ ਉਹਨੂੰ ਦਹੀਂ। ਦਹੀਂ ਨਾਲ ਖਾਂਦੇ ਹੁੰਦੇ ਸੁੱਕੀ ਸਬਜ਼ੀ। ਲਓ ਜੀ, ਅੱਜ ਖਾ ਲਈ ਰੋਟੀ ਤੇ ਸਬਜ਼ੀ ਦੇਖੋ ਕਿੰਨੀ ਵਧੀਆ ਬਣੀ ਹੈ। ਮਤਲਬ ਹਾਲੇ ਪਹਿਲੀ ਵਾਰ ਬਣਾਈ ਆ ਸਿਆਲਾਂ 'ਚ ਆਪਾਂ ਨੇ, ਜਦੋਂ ਸਿਆਲ ਚੜ੍ਹਿਆ, ਮਿਕਸ ਸਬਜ਼ੀ, ਆਲੂ ਮਟਰ ਗਾਜਰ। ਤੇ ਚਲੋ ਜੀ, ਮੈਂ ਰੋਟੀ ਦੇ ਦਾਂ। ਹੁਣ ਆਪਾਂ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।